ਕਦੇ ਵੀ ਆਪਣੇ ਆਪ ਨੂੰ ਬੇਕਾਰ ਨਾ ਸਮਝੀਂ। ਤੇਰਾ ਹੋਣਾ ਆਪਣੇ ਆਪ ਦੇ ਵਿੱਚ ਇੱਕ ਮਕਸਦ ਹੈ। ਲੋਕ ਤੈਨੂੰ ਅਕਸਰ ਤੇਰੀਆਂ ਕਮਜ਼ੋਰੀਆਂ ਨਾਲ ਤੋਲਣਗੇ, ਪਰ ਤੇਰਾ ਰੱਬ ਤੈਨੂੰ ਤੇਰੀ ਜ਼ਿੱਦ ਤੇ ਤੇਰੀ ਨੀਅਤ ਨਾਲ ਤੋਲਦਾ ਹੈ। ਤੂੰ ਜਿਵੇਂ ਦਾ ਵੀ ਆਂ, ਥੱਕਿਆ, ਟੁੱਟਿਆ, ਅਧੂਰਾ ਜਾਂ ਖਾਮੋਸ਼, ਰੱਬ ਨੇ ਤੈਨੂੰ ਕਿਸੇ ਨਾ ਕਿਸੇ ਰਾਹ ਦੀ ਰੋਸ਼ਨੀ ਬਣਾਇਆ। ਤੁਹਾਡੇ ਨਾਲ ਵੀ ਕਦੇ ਇਸ ਤਰ੍ਹਾਂ ਹੋਇਆ ਕਿ ਕਿਸੇ ਇਨਸਾਨ ਨੂੰ ਪਲੀਜ਼ ਕਰਨ ਲਈ ਤੁਸੀਂ ਆਪਣਾ 100% ਦਿੱਤਾ ਹੋਵੇ, ਪਰ ਇਨ ਰਿਟਰਨ ਉਹ ਇਨਸਾਨ ਤੁਹਾਨੂੰ ਇਹੋ ਜਿਹੇ ਐਕਸਪੀਰੀਅੰਸ ਕਰਾ ਗਿਆ ਹੋਵੇ ਕਿ ਤੁਸੀਂ ਸੈਲਫ ਡਾਊਟ ਦਾ ਸ਼ਿਕਾਰ ਹੋ ਗਏ ਹੋ? ਪਰਮਾਤਮਾ ਨੇ ਦੁਨੀਆ ਵੰਨ ਸਵੰਨੀ ਬਣਾਈ ਹੈ। ਹਰ ਇਨਸਾਨ ਦੂਸਰੇ ਇਨਸਾਨ ਵਰਗਾ ਬਿਲਕੁਲ ਨਹੀਂ ਹੈ। ਹਰ ਇਨਸਾਨ ਦੀਆਂ ਚੋਇਸਸ, ਇੰਟਰਸਟ, ਲਾਈਕਿੰਗਸ, ਡਿਸਲਾਈਕਿੰਗਸ ਵੱਖਰੇ ਵੱਖਰੇ ਹਨ। ਕੋਈ ਵੀ ਇੱਕ ਇਨਸਾਨ ਦੂਸਰੇ ਵਰਗੇ ਕੱਪੜੇ ਤਾਂ ਪਾ ਸਕਦਾ ਹੈ, ਪਰ ਉਸ ਵਰਗੀ ਸੋਚ ਨਹੀਂ ਰੱਖ ਸਕਦਾ। ਕਹਿੰਦੇ ਦੁਨੀਆ ਦੇ ਵਿੱਚ ਦੋ ਤਰ੍ਹਾਂ ਦੇ ਲੋਕ ਹੁੰਦੇ ਹਨ। ਇੱਕ ਉਹ ਜਿਨ੍ਹਾਂ ਲਈ ਚਾਹੇ ਤੁਸੀਂ ਥੋੜਾ ਵੀ ਐਫਰਟ ਕਰੋ, ਉਹ ਤੁਹਾਡੇ ਐਫਰਟਸ ਨੂੰ ਐਪਰੀਸ਼ੀਏਟ ਕਰਨਗੇ, ਤੁਹਾਡੇ ਕੀਤੇ ਅਹਿਸਾਨਾਂ ਦਾ ਹਮੇਸ਼ਾ ਮੁੱਲ ਚੁਕਾਉਣ ਦੀ ਕੋਸ਼ਿਸ਼ ਕਰਨਗੇ। ਤੇ ਦੂਸਰੇ ਅਜਿਹੇ ਜਿਨ੍ਹਾਂ ਲਈ ਚਾਹੇ ਤੁਸੀਂ ਆਪਣਾ 100% ਉਹਨਾਂ ਲਈ ਕਰ ਲਓ, 100% ਦੇ ਲਓ, ਪਰ ਉਹ ਲੋਕ ਕਦੇ ਖੁਸ਼ ਨਹੀਂ ਹੋਣਗੇ। ਉਲਟਾ ਜੇ ਤੁਸੀਂ ਉਹਨਾਂ ਦੇ 99 ਕੰਮ ਕਰਦੇ ਹੋ, ਇੱਕ ਕੰਮ ਨਹੀਂ ਕਰਦੇ, ਤਾਂ ਉਹ 99 ਕੀਤੇ ਕੰਮਾਂ ਦਾ ਵੀ ਕੋਈ ਮੁੱਲ ਨਹੀਂ ਪਾਉਂਦੇ ਤੇ ਜਿਹੜਾ ਇੱਕ ਨਹੀਂ ਕੀਤਾ ਹੋਏਗਾ, ਉਸ ਨੂੰ ਬਾਰ-ਬਾਰ ਯਾਦ ਕਰਕੇ ਤੁਹਾਨੂੰ ਟੀਜ਼ ਕਰਦੇ ਨੇ। ਅਜਿਹੇ ਲੋਕ ਸਾਡੀ ਜ਼ਿੰਦਗੀ ਦੇ ਵਿੱਚ ਸਵਾਲ ਛੱਡ ਜਾਂਦੇ ਨੇ ਕਿ ਮੈਂ ਕੀ ਮਾੜਾ ਕੀਤਾ, ਕਮੀ ਕਿੱਥੇ ਰਹਿ ਗਈ, ਮੈਂ ਤਾਂ ਆਪਣਾ ਬੈਸਟ ਕੀਤਾ ਸੀ। ਪਰ ਜ਼ਿੰਦਗੀ ਅਤੇ ਤਜਰਬੇ ਸਾਨੂੰ ਇਹ ਸਿਖਾਉਂਦੇ ਹਨ ਕਿ ਹਰ ਕੋਈ ਤੁਹਾਡੀ ਨੀਅਤ ਨੂੰ, ਤੁਹਾਡੀ ਇੰਟੈਂਸ਼ਨ ਨੂੰ ਨਹੀਂ ਸਮਝ ਸਕਦਾ ਤੇ ਹਰ ਕੋਈ ਤੁਹਾਡਾ ਸਾਥ ਵੀ ਨਹੀਂ ਦੇ ਸਕਦਾ, ਫਿਰ ਚਾਹੇ ਤੁਸੀਂ ਉਸ ਨਾਲ ਜਿੰਨਾ ਮਰਜ਼ੀ ਚੰਗਾ ਕਰ ਲਓ। ਇਸੇ ਨਾਲ ਸੰਬੰਧਿਤ ਇੱਕ ਕਹਾਣੀ ਮੈਂ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦੀ ਹਾਂ। ਇੱਕ ਵਾਰ ਇੱਕ ਹਿਰਨੀ ਜੰਗਲ ਦੇ ਵਿੱਚ ਕਿਤੇ ਜਾ ਰਹੀ ਹੁੰਦੀ ਹੈ ਤਾਂ ਦੇਖਦੀ ਹੈ ਕਿ ਇੱਕ ਸ਼ੇਰ ਜ਼ਖਮੀ ਹਾਲਤ ਦੇ ਵਿੱਚ ਮਿੱਟੀ ਦੇ ਵਿੱਚ ਲਿਬੜਿਆ ਤਿਬੜਿਆ ਦਰਦ ਦੇ ਨਾਲ ਕਰਾਹ ਰਿਹਾ ਹੁੰਦਾ ਹੈ। ਉਹ ਹਿਰਨੀ ਨੂੰ ਉਸ ਦੇ ਵੱਲ ਵੇਖ ਕੇ ਬਹੁਤ ਤਰਸ ਆਉਂਦਾ ਹੈ। ਪਹਿਲਾਂ ਤਾਂ ਉਹ ਸੋਚਦੀ ਹੈ ਕਿ ਇਹ ਸ਼ੇਰ ਹੈ, ਮੈਂ ਇਸ ਦਾ ਹਾਲ ਪੁੱਛਾਂ ਜਾਂ ਨਾ ਪੁੱਛਾਂ, ਇਹ ਨਾ ਹੋਵੇ ਕਿ ਮੈਂ ਇਸ ਦੇ ਕੋਲ ਜਾਵਾਂ ਤੇ ਇਹ ਮੈਨੂੰ ਆਪਣਾ ਸ਼ਿਕਾਰ ਬਣਾ ਲਵੇ। ਪਰ ਫਿਰ ਉਸ ਦੀ ਆਤਮਾ ਉਸ ਨੂੰ ਕਹਿੰਦੀ ਹੈ ਕਿ ਮੇਰਾ ਪਰਮਾਤਮਾ ਮੈਨੂੰ ਕਦੇ ਵੀ ਮਾਫ ਨਹੀਂ ਕਰੇਗਾ ਜੇ ਮੈਂ ਇਸ ਸ਼ੇਰ ਨੂੰ ਇਸੇ ਜ਼ਖਮੀ ਹਾਲਤ ਦੇ ਵਿੱਚ ਛੱਡ ਦਿੱਤਾ। ਫਿਰ ਉਹ ਹਿਰਨੀ ਆਪਣੀ ਥੁੱਕ ਦੇ ਨਾਲ ਉਸ ਸ਼ੇਰ ਦੇ ਜ਼ਖਮਾਂ ਨੂੰ ਸਾਫ਼ ਕਰ ਦਿੰਦੀ ਹੈ। ਸ਼ੇਰ ਹੌਲੀ-ਹੌਲੀ ਠੀਕ ਹੋ ਜਾਂਦਾ ਹੈ, ਪਰ ਉਸ ਹਿਰਨੀ ਦਾ ਉਹ ਅਹਿਸਾਨ ਕਿ ਇਸਨੇ ਮੇਰੀ ਜਾਨ ਬਚਾਈ, ਉਹ ਕਦੇ ਵੀ ਨਹੀਂ ਭੁੱਲਦਾ। ਉਹ ਤਾਂ ਉਮਰ ਉਸਦੇ ਅਹਿਸਾਨ ਨੂੰ ਯਾਦ ਰੱਖਦਾ ਹੈ। ਉਹ ਸਰੀਰਕ ਪੱਖੋਂ ਹੌਲੀ-ਹੌਲੀ ਤੰਦਰੁਸਤ ਹੋ ਜਾਂਦਾ ਹੈ, ਪਰ ਮਨ ਦੇ ਪੱਖੋਂ ਉਹ ਬਿਲਕੁਲ ਬਦਲ ਜਾਂਦਾ ਹੈ। ਉਹ ਸੋਚਦਾ ਹੈ ਕਿ ਇਸ ਦੇ ਇਸ ਅਹਿਸਾਨ ਦੇ ਬਦਲੇ ਮੈਂ ਤਾਂ ਉਮਰ ਇਸ ਦੀ ਰੱਖਿਆ ਕਰਾਂਗਾ। ਇਹ ਨਜ਼ਾਰਾ ਜਦ ਇੱਕ ਬਾਜ਼ ਦੇਖਦਾ ਹੈ ਕਿ ਇੱਕ ਸ਼ੇਰ ਆਪਣੇ ਸ਼ਿਕਾਰ ਦੀ ਰੱਖਿਆ ਕਰ ਰਿਹਾ ਹੈ ਤੇ ਹਮੇਸ਼ਾ ਉਸ ਦੇ ਨਾਲ ਰਹਿੰਦਾ ਹੈ, ਉਸ ਤੋਂ ਬਹੁਤ ਮੁਤਾਸਿਰ ਹੋ ਜਾਂਦਾ ਹੈ। ਉਹ ਸੋਚਦਾ ਹੈ, ਮੈਂ ਵੀ ਕਿਸੇ ਤੇ ਅਹਿਸਾਨ ਕਰਾਂਗਾ, ਮੈਂ ਵੀ ਕਿਸੇ ਨਾਲ ਚੰਗਾ ਕਰਾਂਗਾ ਤਾਂ ਜੋ ਮੈਨੂੰ ਉਸ ਦਾ ਚੰਗਾ ਫਲ ਮਿਲੇ। ਤਾਂ ਉਹ ਇਹ ਸੋਚ ਹੀ ਰਿਹਾ ਹੁੰਦਾ ਹੈ ਕਿ ਉਹ ਉੱਡਦਾ ਉੱਡਦਾ ਇੱਕ ਤਲਾਅ ਦੇ ਉੱਪਰੋਂ ਦੀ ਜਾ ਰਿਹਾ ਹੁੰਦਾ। ਉਹ ਦੇਖਦਾ ਹੈ ਕਿ ਇੱਕ ਚੂਹਾ ਉਸ ਤਲਾਅ ਦੇ ਵਿੱਚ ਡੁੱਬ ਰਿਹਾ ਹੁੰਦਾ ਹੈ। ਉਹ ਆਪਣੀ ਚੁੰਝ ਨਾਲ ਉਸ ਚੂਹੇ ਨੂੰ ਬਾਹਰ ਕੱਢਦਾ ਹੈ ਤੇ ਉਸ ਨੂੰ ਇੱਕ ਪੱਥਰ ਦੇ ਉੱਤੇ ਰੱਖ ਦਿੰਦਾ ਹੈ ਤੇ ਉਸ ਤੇ ਆਪ ਬੈਠ ਜਾਂਦਾ ਹੈ। ਜਦ ਉਹ ਚੂਹਾ ਇੱਕ ਘੰਟੇ ਬਾਅਦ ਸੁੱਕ ਜਾਂਦਾ ਹੈ ਤਾਂ ਉਹ ਉਸ ਬਾਜ਼ ਦੇ ਕਤਰਾ ਕਤਰਾ ਕਰਕੇ ਉਸ ਦੇ ਪਰ ਹੀ ਕੱਟ ਦਿੰਦਾ ਹੈ। ਇਹ ਦੇਖ ਕੇ ਬਾਜ਼, ਜੋ ਕਿ ਆਪਣੀ ਉਡਾਨ ਦੇ ਲਈ ਮਸ਼ਹੂਰ ਹੈ, ਉਸ ਦੀ ਉਡਾਨ ਹੀ ਖਤਮ ਕਰ ਦਿੱਤੀ ਜਾਂਦੀ ਹੈ। ਬਾਜ਼ ਬੜਾ ਦੁਖੀ ਹੁੰਦਾ ਹੈ ਕਿ ਮੈਂ ਤਾਂ ਇਸ ਦਾ ਭਲਾ ਕਰਨਾ ਚਾਹਿਆ, ਪਰ ਇਸ ਚੂਹੇ ਨੇ ਤਾਂ ਮੇਰੀ ਹੀ ਉਡਾਨ ਖਤਮ ਕਰ ਦਿੱਤੀ। ਇਸ ਨੇ ਮੇਰਾ ਮਿਹਨਤ ਦਾ, ਮੇਰੀ ਭਲਾਈ ਦਾ ਕੋਈ ਮੁੱਲ ਨਹੀਂ ਮੋੜਿਆ। ਸੋ ਇਹ ਕਹਾਣੀ ਸਾਨੂੰ ਇਹ ਸਿੱਖਿਆ ਦਿੰਦੀ ਹੈ ਕਿ ਕਦੇ ਵੀ ਕੋਈ ਰਿਸ਼ਤਾ ਇੱਕ ਪੱਖ ਤੋਂ ਨਹੀਂ ਨਿਭਾਇਆ ਜਾ ਸਕਦਾ। ਜੇ ਦੋਵੇਂ ਪਾਸੇ ਦੇ ਲੋਕ ਇੱਕ ਦੂਜੇ ਪ੍ਰਤੀ ਸਦਭਾਵਨਾ ਰੱਖਦੇ ਹੋਣ ਤਾਂ ਹੀ ਕੋਈ ਰਿਸ਼ਤਾ ਸਿਰੇ ਚੜ੍ਹਦਾ ਹੈ। ਤੇ ਦੂਸਰੀ ਗੱਲ ਅਸੀਂ ਇਹ ਸਿੱਖੀ ਕਿ ਹਰ ਇਨਸਾਨ ਸ਼ੇਰ ਵਰਗਾ ਨਹੀਂ ਹੁੰਦਾ ਜੋ ਕਿਸੇ ਦੇ ਅਹਿਸਾਨ ਨੂੰ ਯਾਦ ਰੱਖੇ, ਤੇ ਹਰ ਇਨਸਾਨ ਚੂਹੇ ਵਰਗਾ ਵੀ ਨਹੀਂ ਹੁੰਦਾ ਕਿ ਜੋ ਉਸਦਾ ਭਲਾ ਕਰੇ ਤੇ ਉਹ ਉਸਦੇ ਨਾਲ ਹੀ ਮਾੜਾ ਕਰ ਜਾਵੇ। ਸੋ ਇਹ ਇਨਸਾਨ ਦੀ ਆਪੋ ਆਪਣੀ ਫਿਤਰਤ ਹੈ। ਸੋ ਅਸੀਂ ਇਹ ਕਹਾਣੀ ਤੋਂ ਕਹਿ ਸਕਦੇ ਹਾਂ ਕਿ ਫਿਤਰਤ ਆਪੋ ਆਪਣੀ ਹੁੰਦੀ ਹੈ। ਕਈਆਂ ਦੀ ਫਿਤਰਤ ਦੇ ਵਿੱਚ ਹੀ ਦਗਾ ਕਰਨਾ ਹੁੰਦਾ ਹੈ। ਸੋ ਇਸ ਲਈ ਆਪਣੇ ਆਪ ਨੂੰ ਦੋਸ਼ ਦੇਣਾ, ਆਪਣੇ ਆਪ ਤੇ ਡਾਊਟ ਕਰਨਾ ਬਿਲਕੁਲ ਵੀ ਨਹੀਂ ਚਾਹੀਦਾ। ਤੁਸੀਂ ਕਰਮ ਕਰੋ, ਹਮੇਸ਼ਾ ਚੰਗੇ ਕਰਮ ਕਰਦੇ ਰਹੋ ਤੇ ਉਸ ਦਾ ਫਲ ਪਰਮਾਤਮਾ ਤੇ ਛੱਡੋ ਤੇ ਕਦੇ ਕਿਸੇ ਤੋਂ ਐਕਸਪੈਕਟ ਨਾ ਕਰੋ। ਇਹਨਾਂ ਵਿਚਾਰਾਂ ਦੇ ਨਾਲ ਹੀ ਮੈਂ ਆਪਣੀ ਵੀਡੀਓ ਨੂੰ ਖਤਮ ਕਰਦੀ ਹਾਂ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।